ਬਰਨਾਲਾ ਟਰੈਕਟਰ ਮੰਡੀ ਤੇ ਪੈ ਗਿਆ ਝੂਟਾ, ਟਰੈਕਟਰ ਟਰੈਕਟਰ ਦੀ ਸ਼ਰਤ ਲੱਗ ਗਈ ਮਿੱਤਰੋ। ਕਹਿੰਦੇ ਟੋਚਨ ਪਾਉਣਾਗਾ ਆਮਣੇ ਨੇ। ਇੱਧਰ ਮੁੰਡਾ ਚਾਚੇ ਦਾ ਖੜਾਗਾ ਹਨਾ, ਚਾਚੇ ਦਾ ਇਹਦੇ ਮੁੰਡੇ ਦੀ ਸ਼ਰਤ ਲੱਗ ਗਈ। ਲੈ ਵੀ ਨਿੰਮੀ ਨੇ ਪਾਤਾ ਟੋਚਨ, ਦੇਖਦੇ ਆ ਕੀ ਗੱਲਬਾਤ ਹੈ।
ਕੋਈ ਨਹੀਂ ਯਾਰ, ਸਾਡੇ ਤਾਂ ਤਿਆਰ ਕਰਨ ਵਾਲੀ ਹੈ।
ਹੈਂ ਲੈ ਵੀ ਹੱਥ ਨੇ ਜੇ ਪੈ ਗਿਆ ਝੂਟਾ। ਆ ਡਰਾਈਵਰ ਵੀ ਕੱਬਾ ਬੈਠਾ ਟਰੈਕਟਰ ਤੇ। ਲੈ ਵੀ ਦੇਖਦੇ ਆ ਹੈ। ਇੱਧਰ ਤਾਂਸ ਵਾਲੇ ਵੀ ਖੜੇ ਹੋ ਗਏ ਵੀ ਆਹ ਕੀ ਹੋ ਗਿਆ, ਵੀ ਮਿੰਟ ਜੀ ਗਾਹ ਜਾ ਪੈ ਗਿਆ ਯਾਰ। ਇੱਧਰ ਕਹਿੰਦੇ ਪਚਵੰਜਾ ਪੰਦਰਾਂ ਮਾਡਲ ਹੈ, ਇੱਧਰ ਕਹਿੰਦੇ ਡੀ ਆਈ ਪਚਵੰਜਾ ਦੋ ਹਜ਼ਾਰ ਇੱਕ ਮਾਡਲ ਹੋਊਗਾ ਮਿਲਦਾ ਇਹ। ਇਹ ਝੂਟਾ ਪੈ ਗਿਆ ਪੂਰਾ ਯਾਰ। ਇੱਧਰ ਟੋਚਨ ਟਾਚਨ ਕਸੀ ਜਾਂਦੇ ਆ,
ਓਏ ਟੋਚਨ ਨਹੀਂ ਪੈਂਦਾ ਹੁਣ।
ਟੋਚਨ ਨਹੀਂ ਪੈਂਦਾ ਕਹਿੰਦੇ, ਬੜਾ ਯਾਰ ਕੰਮ ਉਲਝਿਆ, ਟੋਚਨ ਦਾ ਪੈਣਾ ਚਾਹੀਦਾਗਾ। ਲੈ ਵੀ ਇੱਧਰੋਂ ਵੀ ਦਿਖਾਉਣੇ ਆ ਤੁਹਾਨੂੰ। ਭੱਜ ਗਿਆ ਓਏ, ਭੱਜ ਗਿਆ, ਆ ਗਿਆ ਫੇਰ ਆ ਗਿਆ ਓਏ ਆ ਇੱਥੇ। ਲੈ ਵੀ ਦੇਖਦੇ ਆ ਫਿਰ
ਇਹ ਚ ਕਿੰਨੀ ਪੈਂਦੀ ਨਹੀਂ
ਸ਼ਰਤ ਕਾਦੀ ਕਾਦੀ ਲੱਗੀ ਆ।
ਸਰਦਾ ਕੁਛ ਨਹੀਂ ਲੱਗੀ ਤਾਂ ਐਂ ਲੱਗੀ ਆ।
ਆਏ ਹਾਏ, ਨਾ ਪਾਰਟੀ ਦਾ ਲਵਾਂਗੇ, ਪਾਰਟੀ ਦਾ ਲਵਾਂਗੇ ਜਿਹਦਾ ਟਰੈਕਟਰ ਹਾਰ ਗਿਆ।
ਭਾਲੋ ਯਾਰ।
ਪਾਰਟੀ ਲਵਾਂਗੇ ਬਾਈ, ਪਾਰਟੀ।
ਬੰਦੇ ਵਾਲੇ ਆਪਾਂ।
ਫਿਰ ਕਹਿੰਦਾ ਤਾਂ ਉੱਠਣਗੇ ਤਾਂ ਦੋ ਟਾਰੇ ਤੇ ਜਾਊ।
ਪਾ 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 ਕਰਾਂ,
ਇਹ ਦੋ ਟਾਰੇ ਤੇ ਜਾਊ, ਤੂੰ ਇੱਧਰ ਬੈਠੀ, ਮੈਂ ਇੱਧਰ ਬੈਠੂ।
ਓਏ ਕਿੱਲੇ ਦੀ ਕਿੱਲੀ ਕਿੱਲੀ ਕੱਢ ਲੋ।
ਪਾਲਾ ਪਾਲਾ ਪਾਲਾ।
ਪਾ ਪਾਓ ਟੋਚਨ ਪਾਓ ਜਿਵੇਂ ਮਰਜ਼ੀ।
ਦੇਖ ਲੈ ਹੁਣ ਚਾਚਾ ਦਾ ਦੇ ਮੁੰਡੇ ਘੱਟ ਨਾ ਕਹਾਓ।
ਆ ਗਏ ਯਾਰ, ਇਹ ਕਿਵੇਂ ਆ ਗਏ? ਆ ਗਏ ਫਿਰ ਟੋਚਨ ਪਾਓ।
ਪੁਲਿਸ ਵਾਲੇ ਵੀ ਆ ਗਏ ਉਧਰ, ਪੁਲਿਸ ਵਾਲੇ ਵੀ ਆ ਗਏ। ਪਾ ਪਾ ਦੇ ਪਾ ਦੇ ਪਾ ਦੇ।
ਇਹ ਕਹਿੰਦਾ ਬਰਨਾਲੇ ਡਰ ਕੇ, ਬਰਨਾਲੇ ਡਰੇ ਨਹੀਂ, ਟੋਚਨ ਪਾਓ ਜਿਵੇਂ ਮਰਜ਼ੀ ਪਾ ਦੇ ਬਾਈ, ਤੂੰ ਪਾ ਦੇ ਟੋਚਨ, ਪਾਓ ਪਾਓ ਟੋਚਨ ਪਾਓ।
ਬਰਨਾਲੇ ਦੇ ਵਿੱਚ ਨਾ ਡਰ ਜੇ ਬੰਦਾ ਯਾਰ। ਟੋਚਨ ਪਾਓ ਟੋਚਨ, ਜਗਜੀਤ ਟੋਚਨ ਪਾਈ ਯਾਰ।
ਲੈ ਵੀ ਪਾਇਓ ਕਰਾਂ ਟੋਚਨ।
ਬੰਦੇ ਦਾ ਜ਼ੋਰ ਬੜਾ ਲੱਗਿਆ ਪਿਆ ਯਾਰ।
ਚਾਚੇ, ਇਹ ਗੱਲ ਦੱਸਾਂ, ਉਹ ਟੋਚਨ ਪਾ ਕੇ ਨਾ ਕਿੱਲੀਆਂ ਦੇ ਡਰਾਮ ਨਾ ਪਾ ਲਾ।
ਪੈਂਦੀ ਨਹੀਂ ਟੋਚਨ।
ਹਾਂ,
ਉਹ ਉਹ ਕਿੱਲੀਆਂ ਪਾ ਲਾ ਆਪਣੀਆਂ।
ਆ ਗੱਭਰੂ ਦਾ ਪਿੰਡ ਕਿਹੜਾ ਹੈ?
ਇਹ ਗੱਭਰੂ ਦਾ ਪਿੰਡ ਬਰਨਾਲਾ ਹੈ,
ਪਿੰਡ ਬਰਨਾਲਾ, ਉਹ ਸਵਰਾਜ ਵਾਲੇ ਦਾ
ਓਏ ਉਹ ਪਾ ਲਾ।
ਇਹ ਮਹਿਲ ਖੁਰਦ ਬਈ।
ਮਹਿਲ ਖੁਰਦ।
ਓਏ ਉਹ ਕਿੱਲੀ ਕੱਢ ਲੋ।
ਇਹ ਦੋਨੇ ਬਰਨਾਲਾ ਹਲਕੇ ਦੇ ਟਰੈਕਟਰ ਹੀ ਨੇ।
ਹਾਂ ਦੇਖ ਬਾਈ, ਦੋ ਟਾਰੇ ਤੇ ਇਹ ਉਲਟ
ਇਹ ਇਹ ਕਹਿੰਦੇ ਮਹਿਲ ਖੁਰਦ ਲੈ ਕੇ ਜਾਣਾ ਟਰੈਕਟਰ ਖਿੱਚ ਕੇ।
ਚਾਚੇ, ਚਾਚੇ,
ਜੇ।
ਆ ਇੱਥੇ, ਆ ਇੱਥੇ।
ਚਾਚੇ,
ਪਿੰਨ
ਇਹ ਗੱਲ ਜਿਵੇਂ
ਇੱਕ ਗੱਲ
ਪਾਈ, ਪਿੰਨ ਪਾਓ
ਅਮਰਿੰਦਰ
ਸੁਣ ਲੈ,
ਇਹਦੇ।
ਖੰਨੇ ਤੇ ਇੱਧਰ
ਹਾਂ,
ਉਹ ਡਰਾਵ ਪਈ ਹੋਈ ਆ ਪਤਲੀ, ਕਿੱਲੇ ਨਾ ਪਾ ਲੋ।
ਮੀਤ ਹੇਅਰ ਦੇ ਵਿਚਕਾਰੇ ਟੱਕਰ ਆ ਨਾ, ਉਹ ਕੰਮ
ਜ਼ੋਰ ਲੱਗ ਗਿਆ ਮੁੰਡੇ ਦਾ ਪੂਰਾ ਓਏ।
ਆਏ ਪਾ ਆ ਪਾ।
ਲੈ ਵੀ ਟੋਚਨ ਦੀ ਜ਼ੋਰ ਲੱਗਿਆ ਪਿਆ ਪੂਰਾ।
ਸਾਡੇ ਵਾਲਾ ਤਾਂ ਯਾਰ ਮਾੜਾ ਟਰੈਕਟਰ ਆ, ਮਾੜੇ ਨਾਲ ਟੋਚਨ ਪਾਇਆ ਪਚਵੰਜਾ ਨਾਲ। ਟਰੈਕਟਰ ਦੀ ਕੰਡੀਸ਼ਨ ਦਿਖਾ ਦੀ ਸਾਡੇ ਵਾਲੇ ਦੀ ਵੀ।
ਆ ਲੈ ਇੱਕ ਦੂਜੇ ਘਰ ਲੋਡ ਕਰ ਆਉਣੇ ਓਏ। ਲੈ ਵੀ
ਜਦ ਪੈਂਦਾ ਨਹੀਂ, ਟੋਚਨ ਦਾ ਪੰਗਾ ਪੈ ਗਿਆ ਭੈਣ ਦਾ ਯਾਰ।
ਟੋਚਨ
ਜੋ ਟੋਚਨ ਦਾ ਕਿਉਂ ਪੰਗਾ ਪੈ ਗਿਆ?
ਉਹਨੂੰ ਉਧਰ ਪਾਲਾ, ਟੋਚਨ ਦਾ ਪਾਉਣਾ ਪਊਗਾ ਹੁਣ।
ਟੋਚਨ ਪਾਵਾਂਗੇ ਯਾਰ ਇੱਕ ਮਿੰਟ।
ਪਾਵਾਂਗੇ ਬਾਈ ਆ ਗਿਆ, ਲੈ ਯਾਰ ਆ ਗਿਆ ਬਾਈ ਯਾਰ। ਬਾਈ ਦਾ ਟੋਚਨ ਦਾ ਪਾਵਾਂਗੇ। ਬਾਈ ਵੀ ਹੋਰ ਪਿੰਡ ਦਾ ਆ ਗਿਆ ਵਿੱਚ।
ਰੇਟ
ਪੈ ਗਿਆ ਝੂਟਾ ਪੂਰਾ, ਇੱਕ ਤਾਂ ਜਿੱਤੂਗਾ।
ਨਾ ਯਾਰ, ਟੋਚਨ ਦਾ ਪਾਓ ਯਾਰ।
ਓਏ ਤੂੰ ਬੈਠੇ ਦਰੋ ਲਾ ਲੈ, ਮੈਂ ਬੈਠੇ ਦਰੋ ਲਾ ਲੈ, ਲੈ ਲਾ ਲੈ।
ਐ ਕਿਵੇਂ ਲੋਟੋ ਪਹਿਲਾਂ ਮਰਾੜ ਭੰਨਦੇ ਤੂੰ?
ਮੇਰੇ ਨਹੀਂ ਬਣਨਗੇ।
ਤੇਰੇ ਤੋਂ ਲੱਖ ਦਾ, ਮੇਰਾ ਚਾਰ ਲੱਖ ਦਾ।
ਫਿਰ ਟੋਚਨ ਪਾਇਆ ਜਾਂਦਾ ਆ ਦੇਖ ਬਾਈ।
ਐ ਆਵਾਜ਼ ਕੱਢਦਾ ਐ ਆਵਾਜ਼। ਗੱਲ ਖਰਾਬ ਹੋ ਗਈ।
ਲੋਟ ਨਹੀਂ ਆਇਆ।
ਤਾਂ ਚਲੋ
ਨਹੀਂ ਲਾਗੂ ਹੁੰਦੀ ਗੋਰੇ ਕਾਲੇ ਤੇ ਪੁੱਤ ਬਗਾਨਾ ਲੈ ਜਾਂਦਾ ਏ ਖਿੱਚ ਕੇ ਪਾਲੇ।
ਆ ਇਹਦਾ ਕੰਮ ਉਲਝ ਗਿਆ ਯਾਰ ਬਈ ਯਾਰ।
ਨਹੀਂ, ਮੇਰੀ ਕਿੱਲੀ ਅੱਡ ਜੀ ਲੰਬੀ ਇੱਕ।
ਆਹ ਦੀ ਇਹਦੇ ਕੋਲੇ ਆ ਦੇ।
ਪਾ ਦੇ ਯਾਰ ਪਾਸੇ, ਟੋਚਨ ਨਹੀਂ ਪਿਆ ਅਗਲੇ ਹਫਤੇ।
ਟੋਚਨ ਨਹੀਂ ਪਿਆ ਹੈ, ਜ਼ੋਰ ਬਹੁਤ ਲੱਗਿਆ ਜੀ, ਟੋਚਨ ਨਹੀਂ ਪਿਆ ਯਾਰ।
ਕੱਚਾ ਕੰਮ ਹੋ ਗਿਆ ਯਾਰ।
ਨਾ ਨਾ, ਅਗਲੇ ਹਫਤੇ ਅਗਲਾ।
ਲੈਫਟ ਚੱਕ ਮੜੀ।
ਲੈਂਕਾ ਜਿਹੜਾ ਥੱਲੇ।
ਓਏ ਡੰਡਾ ਪੱਟ ਦੇ ਇਥੋਂ, ਇਹ ਇਹ ਧੱਕਾ ਫਿਰ।
ਇਹ ਕਹਿੰਦਾ ਟੋਚਨ ਨਹੀਂ ਪਿਆ, ਕੰਮ ਬੰਦ ਹੋ ਗਿਆ ਯਾਰ।
ਅਗਲੇ ਹਫਤੇ।
ਅਗਲੇ ਹਫਤੇ ਅਸੀਂ ਤਾਂ ਪਤੰਦਰਾ ਇੱਧਰ ਉਤਾਰ।
ਜ਼ੋਰ ਹੀ ਬੜਾ ਲੱਗਿਆ ਬਈ ਸਾਡਾ ਤਾਂ।
ਫਿਰ ਉੱਤੇ ਦੇਖਣ ਤੇ ਜ਼ੋਰ ਲਾ ਪਿਆ।
ਟਰੈਕਟਰ ਬਦਲਿਆ, ਟਰੈਕਟਰ ਮੇਰਾ ਤਿਆਰ ਕਰਨ ਵਾਲਾ।
ਹੈ?
ਟਰੈਕਟਰ ਮੇਰਾ ਤਿਆਰ ਕਰਨ ਵਾਲਾ, ਇਹਨਾਂ ਕਿਉਂ ਟਰੈਕਟਰ ਬਦਲਿਆ।
ਹਾਂ।
ਵੀ ਤਿਆਰ ਕਰਨ ਵਾਲਾ।
ਹਾਂ, ਪਾਸਾ ਪੂਸਾ ਲਾਵਾਂਗੇ, ਟੱਚਿੰਗ ਫਚਿੰਗ ਕਰਾਵਾਂਗੇ।
ਹਾਂ।
ਅੱਛਾ।
ਲੈ ਬਰਨਾਲਾ ਬਰਨਾਲਾ ਹੋਈ ਪਈ ਆ, ਬਰਨਾਲਾ ਬਰਨਾਲਾ ਹੈ।
ਕੱਲੀ ਬਰਨਾਲਾ ਮੰਡੀ ਚ ਸੰਦ ਵਿਕਣੇ ਨਹੀਂ ਆਉਂਦੇ, ਤਜਰਬੇ ਵੀ ਦਿਖਾਉਂਦੇ।
ਹਜ਼ਾਰ ਰੁਪਏ ਵੀ ਦਿਖਾਉਂਦੇ ਆ।
ਵੀ ਕਰਦੇ ਨੇ ਟਰੈਕਟਰ ਇੱਥੇ ਤੇ ਲੋ ਮਿੱਤਰੋ।
ਬੜਾ ਕੰਮ ਹੋਇਆ ਯਾਰ ਉਹਦਾ, ਵਿੱਚ ਵਿਚਾਲੇ ਹੀ ਰਹਿ ਗਿਆ ਕੰਮ।
ਦੋਨੇ ਤਕੜੇ ਤੇ ਟੋਚਨ ਮਾੜਾ ਸੀ ਹਨਾ, ਟੋਚਨ ਮਾੜਾ ਦੀ, ਗਾਹ ਨੂੰ ਕਹਿੰਦੇ ਟੋਚਨ ਲਿਆਵਾਂਗੇ ਤਕੜਾ।
ਟੋਚਨ ਮਾੜਾ ਦੀ। ਹਾਂ। ਏ! ਪੈ ਗਿਆ ਝੂਟਾ, ਪੈ ਗਿਆ ਝੂਟਾ। ਉਹ ਟੱਕਰ ਕੀ ਦੇਖ ਲਓ, ਟੱਕਰ ਕੇ, ਟੱਕਰ ਕੇ ਦੇਖ ਲਓ, ਉਹ ਟੱਕਰ ਕੇ ਦੇਖ ਲਓ, ਦੇਖ ਇਹ ਚਾਰ ਦਾ ਦੀ ਬੰਦੇ ਤੇ ਓਏ ਆ ਕੱਬਾ ਕੰਮ ਆ ਬਈ ਯਾਰ। ਐ ਐ ਪੈਂਦਾ ਬਰਨਾਲੇ ਦੇ ਝੂਟਾ।
ਭਜਾ ਲਿਆ, ਭਜਾ ਲਿਆ।
ਭਜਾ ਲਿਆ, ਨਵਾਂ ਟਰੈਕਟਰ ਭਜਾ ਲਿਆ ਬਈ। ਆ ਕਰ ਦੋ ਸ਼ੇਅਰ ਮੁੰਡਿਓ।